ਤੇ ਕੰਮ ਕਰੋ, ਕੋਈ ਗੱਲ ਨਹੀਂ, ਦੇ ਦਾਂਗੇ ਪੈਸੇ।
ਮੇਰੀ ਗੱਲ ਸੁਣੋ, ਸਾਨੂੰ ਪੈਸੇ ਚਾਹੀਦੇ ਆ ਤੁਹਾਨੂੰ ਪੈਸੇ ਦਿਓ। ਮੈਂ ਤੁਹਾਡੇ ਘਰ ਆਉਣਾ ਨਹੀਂ ਚਾਹੁੰਦੀ, ਮੱਥਾ ਹੀ ਟੇਕਿਆ ਤੁਹਾਨੂੰ ਤੇ ਮੈਂ ਵੀ ਨਾ ਹੀ ਆਵਾਂ।
ਤੇ ਫਿਰ ਆਏ ਕੀ ਕਰਨ?
ਗੱਲ ਤੇਰੀ ਸੱਸ ਨਾਲ ਕਰਨੀ ਹੁੰਦੀ ਤੇ ਗੜੀਆਂ ਇਹ ਮੱਥੇ ਲੱਗ ਜਾਂਦੀ ਹੈ ਮੇਰੇ।
ਆ ਗਈ ਮੂੰਹ ਚੁੱਕ ਕੇ। ਗਰਮੀ ਉੱਤੋਂ ਇੰਨੀ ਆ, ਇਹ ਸਿਰ ਖਾਣ ਆ ਗਈ ਹੋਰ। ਉਧਰੋਂ ਮੰਮੀ ਦਾ ਨਹੀਂ ਪਤਾ ਲੱਗਣ ਡਿਆ, ਪਤਾ ਨਹੀਂ ਕਿੱਥੇ ਚੱਲ ਗਏ ਆ। ਮੇਰੀ ਸੁਣੋ ਗੱਲ, ਘਰ 'ਚ ਤੁਹਾਡੇ ਕੋਲ ਇਨਵੇਟਰ ਹੈ ਨਹੀਂ ਆ, ਉਹਨੂੰ ਚੁੱਪ ਕਰਕੇ ਪੈਸੇ ਫੜਾਏ ਆ, ਤੁਹਾਡੇ ਕੋਲ ਇਨਵੇਟਰ ਨਹੀਂ ਲਿਆਂਦਾ ਜਾਂਦਾ। ਇੱਥੇ ਮੈਂ ਮੱਖੀਆਂ ਮਾਰਨ ਡਈ ਆ। ਮੈਂ ਸੋਚਿਆ ਇਹਨਾਂ ਕੋਲ ਪੈਸੇ ਹੈਗੇ ਆ, ਚੱਲ ਇਨਵੇਟਰ ਲੈ ਹੀ ਆਉਣਾ ਇਹਨਾਂ ਨੇ। ਨਾਲ ਮੇਰੀ ਗੱਲ ਸੁਣੋ, ਮੰਮੀ ਕਿੱਥੇ ਗਏ ਆ?
ਮੈਂ
ਭੈਣ, ਮੈਂ ਆ ਨੂੰਹ ਪਹਿਲੀ ਵੇਖੀ ਓ ਹੈ, ਜਿੱਦਾਂ ਦੀ ਤੇਰੀ ਨੂੰਹ ਹੈ, ਤੇ ਇਹ ਲੋਕਾਂ ਦੀਆਂ ਵੀ ਨੂੰਹਾਂ ਹੈਗੀਆਂ, ਇੰਨੀ ਮੂੰਹ ਜ਼ੋਰ ਨੂੰਹ ਤੇਰੀ ਹੈ, ਹਨਾ?
ਇਹ ਤੇ ਬਹੁਤ ਜ਼ਿਆਦਾ ਹੀ, ਤੈਨੂੰ ਕੀ ਪਤਾ।
ਉਹ ਹੀ ਨਾ ਵੀ ਤੂੰ ਵੱਡਿਆਂ ਦਾ ਕਹਿਣਾ ਮੰਨ।
ਨਾ ਨਾ, ਕਹਿਣਾ ਕੁਹਣਾ ਨਹੀਂ ਮੰਨਦੀ।
ਉਹ
ਸੰਦੀਪ, ਕਿੱਥੇ ਚੱਲੀ ਆਂ ਤਿਆਰ ਹੋਈ?
ਮੰਮੀ, ਤੁਹਾਨੂੰ ਪਤਾ ਤਾਂ ਹੈਗਾ ਮੈਂ ਕੱਲ ਵੀ ਗਈ ਸੀ ਨੌਕਰੀ ਦਾ ਪਤਾ ਕਰਨ, ਤੇ ਉਹਨਾਂ ਨੇ ਸੱਦਿਆ ਸੀ ਮੈਨੂੰ ਅੱਜ, ਤੇ ਮੈਂ ਚੱਲੀ ਆ, ਤੁਹਾਨੂੰ ਦੱਸਣ ਹੀ ਆਈ ਸੀ।
ਅੱਛਾ। ਅੱਛਾ। ਠੀਕ ਆ।
ਤੇ ਮੈਂ ਹੋ ਆਉਂਦੀ ਆ, ਤੇ ਮੇਰੇ ਆਉਂਦੇ ਨੂੰ ਨਾ ਇਨਵੇਟਰ ਲੈ ਆਇਓ।
ਮੈਂ ਕਰਨੀ ਦਲਜੀਤ ਨਾਲ ਗੱਲ, ਕੀ ਕਹਿੰਦਾ ਪੁੱਛਣੀ।
ਮੰਮੀ, ਹੁਣ ਵੀ ਬੱਤੀ ਚੱਲ ਗਈ ਆ ਤੇ ਕਿੰਨਾ ਬੁਰਾ ਹਾਲ ਵਾ।
ਕੋਈ ਨੀ, ਮੈਂ ਦੱਸਨੀ ਆ ਦਲਜੀਤ ਨੂੰ।
ਮੈਨੂੰ ਤਾਂ ਸਮਝ ਨਹੀਂ ਆਉਂਦੀ ਤੁਸੀਂ ਕਿੱਦਾਂ ਰਹਿੰਦੇ ਆ।
ਤੇ ਇਦਾਂ ਹੀ ਪੁੱਤ ਰਹਿ ਲਈਦਾ ਹੋਲੀ ਦਾ। ਲੋਕੀ ਪਿਛਲੇ ਜ਼ਮਾਨੇ 'ਚ ਵੀ ਲੋਕੀ ਬੱਤੀਆਂ ਤੋਂ ਬਗੈਰ ਰਹਿੰਦੇ ਸੀ।
ਮੰਮੀ, ਉਹ ਜ਼ਮਾਨਾ ਨਹੀਂ ਨਾ ਹੁਣ।
ਹੈ ਤੇ ਸਹੀ, ਪਰ ਚਲੋ ਹੁਣ ਰਹਿਣਾ ਤੇ ਪੈਣਾ ਹੀ ਆ, ਜਿੰਨਾ ਚਿਰ ਨਹੀਂ ਜੁਰਦਾ।
ਚਲੋ ਠੀਕ ਆ, ਉਹ ਗੱਲ ਛੱਡੋ ਤੁਸੀਂ ਤੇ ਇਨਵੇਟਰ ਲੈ ਕੇ ਆਉਣਾ, ਠੀਕ ਆ ਨਾ? ਮੇਰੇ ਆਉਂਦੇ ਨੂੰ ਇਨਵੇਟਰ ਹੋਣਾ ਚਾਹੀਦਾ ਵਾ,
ਚੰਗਾ, ਕਹਿ ਦਿੰਨੀ ਦਲਜੀਤ ਨੂੰ ਕਹਿਨੀ।
ਗਰਮੀ 'ਚ ਮਰ ਜਾਈਦਾ ਵਾ।
ਦੱਸ, ਜਿੱਦਾਂ ਇਹ ਪੈਸੇ ਲੈ ਕੇ ਬੈਠੀ ਏ, ਹੁਣੇ ਚਾਹੀਦਾ ਇਹਨੂੰ। ਪੈਸੇ ਹੋਣਗੇ ਤੇ ਆਏਗਾ। ਉਹ ਕਿਹੜੀ ਮੇਰੀ ਨਿੱਕੀ ਜਿਹੀ ਚੀਜ਼ ਵਾ ਵੀ ਜਿਹੜੀ ਦਸਾਂ ਪੰਜਾਂ ਦੀ ਆਏ ਨਹੀਂ।
ਮੰਮੀ, ਮੈਂ ਚੱਲੀ ਆ ਤੇ ਇਨਵੇਟਰ ਆਉਣਾ ਚਾਹੀਦਾ ਵਾ, ਆਲੇ ਟਾਲੇ ਨਾ ਕਰਦੇ ਹੁਣ, ਸਾਡੇ ਕੋਲ ਪੈਸੇ ਹੈ ਨਹੀਂ ਆ।
ਠੀਕ ਆ, ਚੱਲ ਤੂੰ ਤੇ ਜਾ, ਮੈਂ ਵੀ ਜਾਨੀ ਆਪਣੀ ਭੈਣ ਕੋ। ਇਨਵੇਟਰ ਲੱਭਣ ਡਈ ਆ ਹੁਣ।
ਭੈਣ, ਇਹਨਾਂ ਗੱਲਾਂ ਨੂੰ ਛੱਡ, ਉਹਦਾ ਤੇ ਹਾਲ ਹੀ ਇਹੋ ਰਹਿਣਾ ਵਾ, ਹਨਾ?
ਆਹੋ ਤੇ ਹਾਲ ਤੇ ਦੱਸ।
ਤੇ ਕੋਈ ਗੱਲ ਨੀ, ਮੈਂ ਚਾਹ ਬਣਾ ਕੇ ਲਿਆਉਣੀ ਆ, ਬਹਿ ਤੂੰ। ਤੇ ਤੂੰ ਨਾ ਟੈਨਸ਼ਨ ਲਿਆ ਕਰ, ਕੋਈ ਗੱਲ ਨੀ, ਮੈਂ ਤੇਰੀ ਗੱਲ ਦਾ ਨੀ ਗੁੱਸਾ ਕਰਦੀ, ਠੀਕ ਆ ਨਾ?
ਚੱਲ ਠੀਕ। ਠੀਕ।
ਨਾ ਭੈਣ, ਸੰਦੀਪ ਨੇ ਆਉਣ ਦਿੱਤਾ ਤੈਨੂੰ?
ਉਹਨੇ ਕਿੱਥੋਂ ਆਉਣ ਦੇਣਾ ਸੀ?
ਹਾਂ।
ਉਹ ਤੇ ਗਈ ਆ ਸ਼ਹਿਰ, ਤੇ ਮੈਂ ਫਿਰ ਮਗਰੋਂ ਆ ਗਈ ਚੁੱਪ ਕੀਤੀ।
ਹਾਂਜੀ। ਅੱਛਾ, ਸੈਰ ਕੀ ਕਰਨ ਗਈ?
ਸ਼ਹਿਰ ਨੌਕਰੀ ਆਂਦੀ ਮੈਂ ਕਰਨੀ ਆ, ਨੌਕਰੀ ਦਾ ਪਤਾ ਕਰਨ ਗਈ ਆ।
ਅੱਛਾ। ਅੱਛਾ।
ਹਾਂ ਭੈਣਾ, ਉਹ ਤੇ ਮਗਰ ਹੀ ਪਈ ਆ, ਕਰਨਾ ਕੀ ਵੀ ਨੌਕਰੀ ਕਰਨੀ। ਆਂਦੀ ਮੇਰੇ ਆਉਂਦੇ ਨੂੰ ਇਨਵੇਟਰ ਲਵਾ ਸੀ।
ਲੈ।
ਇਨਵੇਟਰ ਦੱਸ ਮੈਂ ਕਿੱਥੋਂ ਲਵਾਵਾਂ ਹੁਣ?
ਅੱਛਾ। ਨਹੀਂ ਤੇ ਕਹਿ ਜਦੋਂ ਪੈਸੇ ਹੋਣਗੇ ਤੇ ਲਵਾ ਲਾਂਗੇ ਹੌਸਲੇ ਨਾਲ।
ਹਾਂ, ਉਹ ਆਂਦੀ ਮੇਰੇ ਆਉਂਦੇ ਨੂੰ ਲੱਗਣਾ ਚਾਹੀਦਾ, ਕਿਤੇ ਉਹ ਤੰਗੀ ਦੇਣ ਡਈ ਆ ਜਿਹੜੀ ਕਦੀ ਦਿੱਤੀ ਨਾ ਹੋਵੇ।
ਅੱਛਾ।
ਤੈਨੂੰ ਕੀ ਪਤਾ।
ਲੈ ਕਰ ਗੱਲ।
ਹਾਂ,
ਮੈਂ ਤੇ ਆਖਿਆ ਬੜੀ ਵੱਧ ਵਾ ਨੂੰਹ ਤੇਰੀ।
ਬਹੁਤ ਜ਼ਿਆਦਾ ਹੀ।
ਹੂੰ
ਮੈਂ ਤਾਂ ਆਖਿਆ ਹਾਂ, ਮੈਂ ਤੇਰੇ ਕੋਲ ਮਾਫੀ ਭੈਣਾ, ਮੈਂ ਹੋ ਮੰਗ ਲੈਨੀ ਆ, ਇੰਨਾ ਕੁਛ ਤੇਰੇ ਨਾਲ ਨੇ ਕੀਤਾ ਵਾ।
ਨਹੀਂ ਨਹੀਂ, ਤੂੰ ਕਿਉਂ ਮੰਗਣੀ?
ਹਾਂ, ਚੱਲ ਉਹਦੇ ਹਿੱਸੇ ਮੈਨੂੰ ਪਤਾ ਹੀ ਆ ਕਿੱਦਾਂ ਦੀ ਆ।
ਮੰਗੇ ਉਹ ਆਣ ਕੇ ਮੇਰੇ ਕੋਲ ਮਾਫੀ ਤੇ। ਨਹੀਂ, ਕੋਈ ਗੱਲ ਨਹੀਂ, ਤੂੰ ਕਿਉਂ ਮੰਗਾ ਮਾਫੀ ਮੇਰੇ ਕੋਲ ਹੈਂ?
ਤੈਨੂੰ ਕਰ ਦਿੱਤਾ ਉਹਨੇ ਧੱਕੇ ਦੇ ਕੇ, ਮੈਨੂੰ ਤੇ ਇੰਨਾ ਦਿਲ 'ਚ ਹੋਣ ਡਿਆ ਈ।
ਚੱਲ ਕੋਈ ਗੱਲ ਨਹੀਂ, ਇਹਨਾਂ ਤੇ ਵੀ ਇਹੋ ਜਿਹੇ ਟਾਈਮ ਆਉਣੇ ਹੀ ਆ, ਆਉਣੇ ਹੀ ਆ ਇਹਨਾਂ ਤੇ ਵੀ ਇਹੋ ਜਿਹੇ ਟਾਈਮ ਆ।
ਆਹੋ ਤੇ ਆਉਣੇ ਹੀ ਨੇ। ਹਾਂ ਹਾਂ, ਬਹੁਤ ਸੱਚੀ ਸਤਾਉਂਦੀ ਹੈ, ਤੈਨੂੰ ਕੀ ਪਤਾ।
ਆਹੋ,
ਦੱਸ ਇਨਵੇਟਰ ਮੈਂ ਕਿੱਥੋਂ ਲਿਆ ਕੇ ਆਵਾਂ ਏਡੀ ਛੇਤੀ? ਹੁਣ ਪੈਸੇ ਉਹਨਾਂ ਦੇ ਵੀ ਕਰਜ਼ਾ ਸਿਰ ਤੇ ਚੜਿਆ, ਉਹ ਵੀ ਲਾਉਣੇ, ਤੇ ਜਿਹੜੇ ਚੁੱਕ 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 ਕੇ ਲਿਆਂਦੇ ਦੇ ਮੰਡੀਓਂ ਉਹ ਵੀ ਲਾਏ, ਤੇ ਕੋਹ ਘਰ ਤੈਨੂੰ ਪਤਾ ਕਿੰਨਾ ਖਰਚਾ ਹੁੰਦਾ ਵਾ, ਬੜਾ ਖਰਚਾ ਹੁੰਦਾ ਵਾ। ਤੇ ਹੁਣ ਇਨਵੇਟਰ ਆਂਦੀ ਵੀ ਅਭੀ ਮੈਨੂੰ ਚਾਹੀਦਾ, ਦੱਸ ਕਿੱਥੋਂ ਇਹਨੂੰ ਅਭੀ ਲਿਆ ਕੇ ਦੇਈਏ ਏਡੀ ਛੇਤੀ ਚੀਜ਼? ਇਹਨੇ ਤੇ ਸੱਚੀ ਸਤਾ ਹੀ ਮਾਰਿਆ ਸਾਨੂੰ, ਤੇ ਕਰਜ਼ਾ ਇੰਨਾ ਸਿਰ ਤੇ ਚੜਿਆ, ਮੁੰਡਾ ਵਿਚਾਰਾ ਉੱਦਾਂ ਵੀ ਕਰਦਾ ਰਹਿੰਦਾ ਚਿੰਤਾ।
ਕੋਈ ਗੱਲ ਨਹੀਂ ਭੈਣ, ਆਲੇ ਟਾਲੇ ਗੱਲ ਪਾਸ ਰਿਆ ਕਰ। ਥੋੜੇ ਦਿਨ ਰਹਿਣੀ ਆ ਬੱਤੀ ਬੰਦ ਆ, ਕਣਕਾਂ ਕੱਢ ਕੇ ਹੁਣ ਆਉਣ ਆਪਣੀ ਆ। ਤੂੰ ਕੋਈ ਗੱਲ ਨਹੀਂ, ਤੂੰ ਨਾ ਟੈਨਸ਼ਨ ਲੈ, ਮੈਨੇ ਆਪੇ ਹਟ ਜਾਣਾ ਵਾ ਕਹਿਣੋ ਤੈਨੂੰ।
ਇਹ ਹੁਣ ਇਨਵੇਟਰ ਮੰਗਦੀ ਆ, ਕੱਲ ਨੂੰ ਕਹੇਗੀ ਮੈਨੂੰ ਏਸੀ ਲਾ ਕੇ ਦਿਓ।
ਆਹੋ,
ਦੱਸ ਮੈਂ ਕਿੱਥ- ਕਿੱਥੋਂ ਲਿਆਵਾਂ ਇੰਨੇ ਪੈਸੇ?
ਕੋਈ ਗੱਲ ਨਹੀਂ, ਤੂੰ ਰਹਿਣ ਦੇ, ਏਸੀ ਲਵਾ ਕੇ ਦੇ ਤੈਨੂੰ, ਇਨਵੇਟਰ ਲਵਾ ਕੇ ਦੇ ਇਹਨੂੰ।
ਹੁਣ ਵਿਚਾਰਾ ਉਹ ਕੱਲ- ਪਹਿਲਾਂ ਆਪ ਗੋਹੇ ਪੱਥਦਾ ਸੀ, ਹੁਣ ਮੈਂ ਵੀ ਨਾਲ ਉਹਦੇ ਪਥਾਉਂਦੀ ਆ, ਤੇ ਦੱਸ ਗੋਹਿਆਂ ਦੇ ਵੀ ਕਿੱਥੋਂ ਪੂਰੀਆਂ ਪੱਕ ਬਣਦੀਆਂ ਫਿਰ ਦੱਸ।
ਆਹ ਨਹੀਂ ਨਹੀਂ, ਨਾ ਉਹ ਹੀ ਨਾ।
ਹਾਂ, ਰੋਜ਼ ਦਿਹਾੜੀ ਕਿੱਥੋਂ ਪੈਸੇ ਆਉਣ? ਪੈਸੇ ਰੋਜ਼ ਦੇ ਰੋਜ਼ ਚਾਹੀਦੇ ਆ ਕਿੰਨੇ ਕਿੰਨੇ ਖਰਚਣ ਨੂੰ, ਖਰਚੇ ਤੈਨੂੰ ਪਤਾ ਬੜੇ ਨੇ।
ਹੂੰ ਹੂੰ ਉਹ ਤੇ ਹੈ, ਰੋਜ਼ ਦੇ ਤੇ ਚਾਹੀਦੇ ਹੀ ਆ, ਖਰਚਾ ਵੱਧ ਵਾ।
ਹਾਂ, ਪਰ ਇਹਨੂੰ ਕੋਈ ਪਤਾ ਹੀ ਨਹੀਂ ਲੱਗਦਾ।
ਆਹੋ, ਆਨੀ ਉਹਨੂੰ ਟੈਨਸ਼ਨ ਹੀ ਨਹੀਂ ਕੋਈ, ਆਨੀ ਉਹਨੂੰ ਟੈਨਸ਼ਨ ਕੋਈ।
ਹਾਂ, ਉਹ ਤੇ ਬਸ ਉਹ ਮੇਰੇ ਦੁਆਲੇ ਚਾਹੇ ਉਹਦੇ ਦੁਆਲੇ ਆ ਜਾ ਕੇ, ਤਾਂ ਅਸੀਂ ਚਿੰਤਾ ਕਰਦੇ ਰਹਿੰਦੇ ਹਾਂ ਵੀ ਪੈਸੇ ਕਿੱਥੋਂ ਲਾਉਣੇ ਨੇ।
ਹੂੰ ਉਹ ਹੀ ਨਾ। ਆਹ ਮੈਂ ਤੇ ਕਿਹਾ ਇਹਨੂੰ ਮੈਂ ਸੁਧਾਰ ਕੇ ਆਵਾਂਗੀ, ਤੇ ਪਰ ਇਹਨੇ ਤੇ ਮੈਨੂੰ ਸੁਧਾਰ ਸਰਿਆ ਤੇ।
ਹਾਂ, ਇਹ ਤੇਰੇ ਉੱਤੋਂ ਦੀ।
ਆਹੋ, ਉਹੋ ਹੀ ਨਾ ਚੀਜ਼ ਵਾ ਉਹ ਗਾੜੀ।
ਹਾਂ, ਇਹ ਤੇ ਬੜੀ ਚੀਜ਼ ਵਾ, ਮਾਂ ਬੜਾ ਸਿਖਾਲਦੀ ਆ।
ਹਮ, ਤੇ ਮਾਂ ਦੀਆਂ ਚੁੱਕਣਾ ਤੇ ਲੱਗੀ ਆ, ਜਿਹੜੇ ਘਰ ਦੇ ਵਿੱਚ ਮਾਂ ਨੇ ਦੇਣੀ ਆ ਚਦ।
ਆਹ ਮਾਂ ਨੇ ਚੌਧਰ ਚਲਾਉਣੀ, ਹਾਂ ਚੌਧਰ ਹੋਣੀ ਉੱਥੇ, ਉਹੀ ਗੱਲ।
ਆਹੋ, ਉਹੋ ਹੀ ਨਾ, ਤੇ ਉਹਨੂੰ ਫਿਰ ਕਿੱਥੋਂ ਉਹਨੇ ਘਰ ਦਾ ਪੂਰਾ ਪਟਣ ਦੇਣਾ ਵਾ?
ਹੂੰ, ਉਹੀ ਮੈਂ ਆਖਿਆ।
ਹਿੱਸਾ ਹੀ ਮਾਰਦਾ ਹੀ ਫਿਰ ਉਹਨੂੰ।
ਹੂੰ, ਮੁੰਡਾ ਵਿਚਾਰਾ ਉਹਦਾ ਮੂੰਹ ਇੰਨਾ ਕੁ ਹੋਇਆ ਦਾ ਵਾ, ਪੈਸੇ ਇੰਨੇ ਸਿਰ ਤੇ ਚੜੇ ਨੇ।
ਹਾਂ ਹੂੰ ਆਹੋ, ਉਹ ਤੇ ਹੋਣਾ ਹੀ ਫਿਰ ਨਾ।
ਹਾਂ, ਕੱਲ ਸਾਰੀ ਦਿਹਾੜੀ ਪਰਸੋਂ ਲੱਗਾ ਰਿਹਾ ਵਿਚਾਰਾ, ਵੀ ਪਾਣੀ ਪਿੱਛੇ ਚਾ ਮੈਨੂੰ ਕਹਿ ਦੇ ਨਹੀਂ ਤੂੰ ਖੜਨਾ।
ਅੱਛਾ, ਆਹੋ,
ਉਹ ਆਣ ਕੇ ਸ਼ਾਮਾਂ ਨੂੰ ਕਿਤੇ ਪਾਣੀ ਘੁੱਟ ਪੀਤਾ ਵਿਚਾਰੇ ਨੇ।
ਤੇ ਇਹ ਕੀ ਕਰਦੀ?
ਇਹਨੇ ਨਾ ਮੈਨੂੰ ਦੱਸਿਆ ਤੇ ਨਾ ਕੱਲੀ ਏਦਾਂ ਹੀ ਰਹੀ।
ਅੱਛਾ, ਲੈ।
ਹਾਂ, ਜਦੋਂ ਆਇਆ ਤਾਂ ਉਦੋਂ ਡੈ ਪਈ ਦਾ ਪੁੱਚੇ ਪਾਉਣ, ਮੈਂ ਪਾਣੀ ਲਿਆਵਾਂ।
ਹੂੰ ਹੂੰ ਤੇ ਪਹਿਲਾਂ ਕਿੱਥੇ ਸੀ?
ਫੇਰ ਫੇਰ ਮੈਂ ਜਾ ਕੇ ਤੇ ਪਾਣੀ ਨਾਲ ਪਾਣੀ ਪਿਆ ਲਿਆ ਜਾ ਕੇ ਫਿਰ ਮੈਂ।
ਤੇਰੇ ਕੋਲ ਪਾਣੀ ਦਿੱਤਾ ਨਹੀਂ ਗਿਆ ਪਾਣੀ ਹਨਾ? ਆਹ ਦਿਮਾਗ ਹੀ ਨਹੀਂ ਕੰਮ ਕਰਦਾ ਤੇ।
ਨਾ ਨਾ, ਦਿਮਾਗ ਨਹੀਂ, ਬਸ ਇਹੀ ਆ ਮੈਨੂੰ ਆਹ ਚੀਜ਼ਾਂ ਲਿਆ ਦੇ, ਆਹ ਲਿਆ ਦੇ।
ਨਾ ਨਾ, ਆਹ ਉਹੋ ਹੀ ਨਾ, ਇਹ ਪਤਾ ਵਾ ਤੇ ਇਹ ਨਹੀਂ ਪਤਾ ਵੀ ਮੈਂ ਜ਼ਿੰਮੇਵਾਰੀਆਂ ਵੀ ਚੁੱਕਣੀਆਂ ਵਾਂ।
ਆਹੋ, ਨਾ ਨਾ,
ਭੈਣ, ਮੈਂ ਆ ਨੂੰਹ ਪਹਿਲੀ ਵੇਖੀ ਓ ਹੈ, ਜਿੱਦਾਂ ਦੀ ਤੇਰੀ ਨੂੰਹ ਵਾ ਹੈ, ਤੇ ਇਹ ਲੋਕਾਂ ਦੀਆਂ ਵੀ ਨੂੰਹਾਂ ਹੈਗੀਆਂ ਵਾਂ। ਇੰਨੀ ਮੂੰਹ ਜ਼ੋਰ ਨੂੰਹ ਤੇਰੀ ਹੈ ਹਨਾ।
ਇਹ ਤੇ ਬਹੁਤ ਜ਼ਿਆਦਾ ਹੀ, ਤੈਨੂੰ ਕੀ ਪਤਾ।
ਉਹੋ ਹੀ ਨਾ ਵੀ ਤੂੰ ਵੱਡਿਆਂ ਦਾ ਕਹਿਣਾ ਮੰਨ।
ਨਾ ਨਾ, ਕਹਿਣਾ ਕੁਹਣਾ ਨਹੀਂ ਮੰਨਦੀ।
ਹਾਂ, ਉਹੋ ਹੀ ਨਾ।
ਹਾਂ।
ਨਾ।
ਪਤਾ ਨਹੀਂ ਇਨਵੇਟਰ ਲਿਆਂਦਾ ਕਿ ਨਹੀਂ ਲਿਆਂਦਾ, ਸਵੇਰ ਦਾ ਕਹਿ ਕੇ ਗਈ ਸੀ ਮੈਂ ਇਹਨਾਂ ਨੂੰ।
ਮੰਮੀ, ਮੰਮੀ, ਮੰਮੀ ਘਰ ਹੈ ਨਹੀਂ ਆ। ਮੈਨੂੰ ਲੱਗਦਾ ਵਾ ਇਨਵੇਟਰ ਲੈਣ ਗਏ ਹੋਣੇ ਆ, ਪਰ ਦੱਸਿਆ ਨਹੀਂ ਇਹਨਾਂ ਨੇ ਮੈਨੂੰ। ਜੇ ਸ਼ਹਿਰ ਗਏ ਹੀ ਤੇ ਮੈਨੂੰ ਵੀ ਦੱਸ ਦਿੰਦੇ, ਇਕੱਠੇ ਆ ਜਾਂਦੇ ਅਸੀਂ। ਪਤਾ ਨਹੀਂ ਹੁਣ ਕਿਸੇ ਦੇ ਘਰ ਵੀ ਨਾ ਗਏ ਹੋਣ। ਪੱਖਾ ਤੇ ਚਲਾਵਾਂ, ਬੱਤੀ ਵੀ ਨਹੀਂ ਆਉਣ ਦੀ। ਪਤਾ ਨਹੀਂ ਹੁਣ ਕਿੱਥੇ ਚੱਲ ਗਏ ਆ, ਨਾ ਉਹੀ ਘਰ ਹੈਗੇ ਆ।
ਚਾਚੀ,
ਇੱਕ ਤੇ ਪਤਾ ਨਹੀਂ ਕੌਣ ਆ ਜਾਂਦਾ, ਪਾਣੀ ਵੀ ਨਹੀਂ ਕਿਤੇ ਪੀਣ ਦਿੰਦੇ ਘੁੱਟ।
ਚਾਚੀ ਘਰੇ ਹੀ ਆ?
ਆ ਜਾਓ ਦੀਦੀ।
ਚਾਚੀ ਕਿੱਥੇ ਆ?
ਮੈਂ ਤਾਂ ਸੋਚਿਆ ਮੰਮੀ ਤੁਹਾਡੇ ਘਰ ਗਏ ਆ।
ਨਹੀਂ ਨਹੀਂ, ਸਾਡੇ ਘਰ ਤਾਂ ਨਹੀਂ ਗਏ।
ਮੈਂ ਤਾਂ ਸ਼ਹਿਰੋਂ ਆਈ ਸੀ ਤੇ ਮੈਂ ਵੀ ਡਈ ਸੀ ਆਵਾਜ਼ਾਂ ਮਾਰਨ, ਮੈਂ ਸ਼ਾਇਦ ਕਿਸੇ ਦੇ ਘਰ ਗਏ ਹੋਣੇ ਆ।
ਅੱਛਾ, ਪਤਾ ਨਹੀਂ ਮੈਨੂੰ ਗਏ ਆ ਕਿ ਨਹੀਂ। ਮੈਂ ਤਾਂ ਕੰਮ ਆਈ ਸੀ ਚਾਚੀ ਵਾਲੀ।
ਆ ਜਾਓ, ਬਹਿ ਜਾਓ।
ਸ਼ਹਿਰ ਕੰਮ ਹੀ ਕੋਈ ਤੁਹਾਨੂੰ?
ਆਹੋ ਕੰਮ ਹੀ ਦੀਦੀ ਥੋੜਾ ਜਿਹਾ। ਤੇ ਮੇਰੀ ਗੱਲ ਸੁਣੋ, ਕੀ ਕੰਮ ਸੀ ਮੰਮੀ ਨਾਲ?
ਅੱਛਾ ਅੱਛਾ, ਮੰਮੀ ਨਾਲ ਕੰਮ ਕੁਮ ਕਾਹਦਾ ਹੋਣਾ ਸੀ? ਚੱਲ ਮੰਮੀ ਤੇਰੀ ਆਊਗੀ ਤੇ ਫਿਰ ਕਰ ਲਾਂਗੇ ਗੱਲ ਜਿਹੜੀ ਹੈਗੀ ਆ।
ਕੋਈ ਗੱਲ ਨਹੀਂ, ਮੇਰੇ ਨਾਲ ਕਰ ਲਓ, ਅੱਗੇ ਕਿਹੜਾ ਨਹੀਂ ਕਰਦੇ।
ਉਹ ਗੱਲ ਉਹ ਨਹੀਂ ਹੈਗੀ ਸੰਦੀਪ, ਨਹੀਂ ਕਰਦੇ। ਫੇਰ ਤੇਰੀ ਸੱਸ ਨੇ ਕਹਿਣਾ ਵਾ ਕਿ ਮੇਰੀ ਨੂੰਹ ਨੂੰ ਪਤਾ ਨਹੀਂ ਕਿਹੜੀਆਂ ਗੱਲਾਂ ਕਰ ਗਈ ਆ, ਤੇ ਮੈਂ ਤਾਂ ਕਰਕੇ ਕਹਿਣ ਦਈ ਆ, ਹੋਰ ਨਹੀਂ ਗੱਲ ਕੋਈ ਵੀ।
ਕੋਈ ਗੱਲ ਨਹੀਂ, ਮੰਮੀ ਦਾ ਕੀ ਪਤਾ ਜੇ ਕਦੋਂ ਆਉਣਾ ਵਾ, ਦੱਸ ਦਿਓ ਤੁਸੀਂ, ਇੰਨਾ ਚਿਰ ਬੈਠੇ ਰਹੋਗੇ?
ਚੱਲ ਸੁਣ ਲਾ ਫਿਰ। ਗੱਲ ਇਹ ਆ ਵੀ ਦਲਜੀਤ ਕੱਲ ਦੇ ਕੇ ਆਇਆ ਵਾ ਪੈਸੇ।
ਪੈਸੇ ਦੇ ਕੇ ਆਇਆ?
ਉਹਨੇ ਪੰਜਾਹ ਹਜ਼ਾਰ ਰੁਪਈਆ ਦਿੱਤਾ ਵਾ ਤੇ ਮੈਂ ਉਹਨੂੰ ਕਿਹਾ ਸੀ ਵੀ ਲੱਖ ਰੁਪਈਆ ਦੇਈਂ ਜੇ ਦੇਣਾ ਹੋਊ ਤੇ।
ਸਾਨੂੰ ਤੇ ਇਹ ਗੱਲ ਦਾ ਪਤਾ ਹੀ ਨਹੀਂ ਹੈ ਕਿ ਪੰਜਾਹ ਹਜ਼ਾਰ ਰੁਪਇਆ ਦਿੱਤਾ ਤੁਹਾਨੂੰ।
ਚੱਲ ਹੁਣ ਤੁਹਾਨੂੰ ਨਹੀਂ ਪਤਾ ਤੇ ਨਾ ਸਹੀ, ਮੈਂ ਤੇ ਤਾਂ ਕਰਕੇ ਆਈ ਆ ਵੀ ਉਹ ਪੰਜਾਹ ਹਜ਼ਾਰ ਰੁਪਈਆ ਦਿੱਤਾ ਉਹਨੇ ਤੇ ਐਦਾਂ ਕਰਕੇ ਦਿੰਦੇ ਰਹੇ ਟੁੱਟ ਕੇ ਦੇ ਵਿੱਚ, ਤੇ ਤੇਰਾਂ ਲੱਖ ਕਿੱਦਾਂ ਪੂਰਾ ਹੋਣਾ ਵਾ?
ਮੇਰੀ ਸੁਣੋ ਗੱਲ, ਨਾ ਸਾਨੂੰ ਪਤਾ ਪੰਜਾਹ ਹਜ਼ਾਰ ਦਿੱਤਾ, ਕੋਈ ਗੱਲ ਨਹੀਂ, ਇਹਨਾਂ ਨੂੰ ਵੀ ਆ ਲੈਣ ਦਿਓ, ਮੈਂ ਕਰਦੀ ਨਾ ਇਹਨਾਂ ਨਾਲ ਗੱਲ।
ਉਹ ਤੁਹਾਡੀ ਮਰਜ਼ੀ, ਜਿੱਦਾਂ ਮਰਜ਼ੀ ਆਪਣੇ ਘਰ ਕਰੋ, ਪਰ ਇਹ ਆ ਵੀ ਸਾਡੇ ਪੈਸੇ ਦਓ।
ਤੁਹਾਨੂੰ ਪੰਜਾਹ ਮਿਲ ਗਿਆ ਵਾ ਨਾ, ਕੋਈ ਗੱਲ ਨਹੀਂ, ਅਸੀਂ ਹੌਲੀ ਹੌਲੀ ਕਰਕੇ ਤੇ ਦੇ ਦਾਂਗੇ।
ਤੇ ਪੰਜਾਹ ਹੀ ਦਿੱਤਾ, ਪੰਜਾਹ ਦਾ ਕੀ ਬਣਦਾ ਵਾ?
ਜਦੋਂ ਦੀਦੀ ਤੁਹਾਨੂੰ ਇੱਕ ਵਾਰੀ ਸਮਝਾਤਾ ਸੀ, ਤੁਸੀਂ ਫਿਰ ਬਾਰ-ਬਾਰ ਕਿਉਂ ਆਉਂਦੇ?
ਸੰਦੀਪ, ਹਾਂ ਵਾਲੀਆਂ ਗੱਲਾਂ ਨਾ ਤੇਰੇ ਹੱਥ ਚੰਗੀਆਂ ਨਹੀਂ ਆ। ਮੈਂ ਕਹਿਣ ਦਈ ਆ ਵੀ ਚੱਲ ਕੀ ਖਲਾਰਾ ਪਾਉਣਾ ਵਾ, ਕੀ ਕਿਸੇ ਨੂੰ ਇਕੱਠਿਆਂ ਕਰਨਾ ਵਾ, ਤੇ ਚੱਲ ਬੰਦਾ ਓਦਾਂ ਹੀ ਪੈਸੇ ਦੇ ਦੂਗਾ।
ਤੁਸੀਂ ਕੋਈ ਗੱਲ ਨਹੀਂ, ਪਹਿਲਾਂ ਖਲਾਰਾ ਪਾ ਹੀ ਲਓ।
ਤੇ ਪਰ ਤੂੰ ਤੇ ਹਟਦੀ ਨਹੀਂ, ਜਾਣ ਜਾਣ ਕੇ ਲੜਾਈ ਨੂੰ ਆਵਾਜ਼ਾਂ ਮਾਰਦੀ ਆ।
ਮੈਂ ਕਾਹਦੀ ਲੜਾਈ ਨੂੰ ਆਵਾਜ਼ਾਂ ਮਾਰਦੀ? ਜਦੋਂ ਤੁਹਾਨੂੰ ਇੱਕ ਵਾਰੀ ਪਿਆਰ ਨਾਲ ਹੀ ਕਹਿਤਾ ਵਾ ਹੌਲੀ ਹੌਲੀ ਕਰਕੇ ਦੇ ਦਾਂਗੇ, ਪੰਜਾਹ ਮਿਲ ਗਿਆ ਵਾ ਨਾ, ਤੇ ਖੁਸ਼ ਹੋ ਜਾਓ ਇੰਨੇ 'ਚ ਹੀ।
ਮੇਰੀ ਗੱਲ ਸੁਣ, ਤੇਰਾਂ ਲੱਖ ਰੁਪਈਆ ਵਾ, ਮੂੰਹ ਨਾ ਕਹਿ ਲਈਏ ਤੇ ਕੀ ਝੁੰਗੇ ਦਿੱਤਾ ਪੰਜਾਹ?
ਮੈਨੂੰ ਕੀ ਪਤਾ ਇਹਨਾਂ ਨੇ ਤੇਰਾਂ ਲੱਖ ਲਿਆ ਵਾ ਕਿ ਨਹੀਂ ਲਿਆ, ਹੁਣ ਮੈਂ ਤੇ ਉਦੋਂ ਹੈ ਨਹੀਂ ਸੀ ਇੱਥੇ, ਝੂਠ ਹੀ ਬੋਲ ਦਿੱਤਾ ਹੋਣਾ ਵਾ। ਇਹ ਵੀ ਸਿੱਧੇ ਜਿਹੇ ਹੈਗੇ ਆ, ਨਾ ਇਹਨਾਂ ਨੂੰ ਪਤਾ ਨਾ ਥੋ।
ਚੱਲ ਸੰਦੀਪ, ਜੇ ਤੈਨੂੰ ਪਤਾ ਹੀ ਕੁਛ ਨਹੀਂ ਆ ਤੇ ਤੂੰ ਫਿਰ ਹਾਮੀ ਵਿੱਚ ਕਿਉਂ ਭਰਦੀ ਆ? ਮੈਂ ਗੱਲ ਕਰਨ ਵੀ ਚਾਚੀ ਨਾਲ ਤੇ ਚਾਹੇ ਦਲਜੀਤ ਨਾਲ, ਉਹਨਾਂ ਨਾਲ ਗੱਲ ਵਾ ਮੇਰੀ। ਤੂੰ ਐਵੇਂ ਨਾ ਬਹੁਤਾ ਵਿੱਚ ਭੁੜਕਿਆ ਨਾ ਕਰ ਗਾੜੀ ਹੋ ਹੋਗੇ।
ਦੀਦੀ ਮੇਰੀ ਸੁਣੋ ਗੱਲ, ਨਾਲੇ ਕਿਸੇ ਦੇ ਘਰ ਆਣ ਕੇ ਨਾ ਇੰਨਾ ਬੋਲੀਦਾ ਨਹੀਂ ਹੁੰਦਾ, ਠੀਕ ਆ ਨਾ? ਪੈਸੇ ਦੇਣੇ ਆ ਨਾ, ਕੋਈ ਗੱਲ ਨਹੀਂ, ਅਸੀਂ ਦੇ ਦਾਂਗੇ।
ਨਹੀਂ, ਮੈਨੂੰ ਤਾਂ ਬੜੀ ਸਿੱਖਿਆ ਦੇਣ ਦਈ ਆ, ਤੇ ਆਪ ਜਿੱਦਣ ਉਦਣ ਗਈ ਸੀ ਤੇ ਕੀ ਕੁਛ ਕਰਕੇ ਆਈ ਸੀ? ਤੂੰ ਤੇ ਤੂੰ ਤਾਂ ਪੜ੍ਹੀ ਲਿਖੀ ਬੜੀ ਆ।
ਤੇ ਮੈਂ ਸੱਚੀ ਬੋਲ ਕੇ ਆਈ ਸੀ। ਜਦੋਂ ਤੁਹਾਨੂੰ ਪਿਆਰ ਨਾਲ ਇੱਕ ਵਾਰੀ ਕਹਿਤਾ ਵਾ ਦੇ ਦਾਂਗੇ ਪੈਸੇ, ਜੇ ਏਦਾਂ ਕਰੋਗੇ ਫਿਰ ਮਿਲ ਜਾਣਗੇ ਪੈਸੇ ਤੁਹਾਨੂੰ?
ਪੜ੍ਹੇ ਲਿਖੇ ਤੇ ਮੈਂ ਨਹੀਂ, ਤੇਰੇ ਵਿੱਚ ਕੋਈ ਹੈ ਹੀ ਨਹੀਂ ਹੈ ਵੀ ਕਿ- ਕਿ ਤੂੰ ਪੜ੍ਹੀ ਲਿਖੀ ਕੀ ਨਹੀਂ।
ਕੋਈ ਗੱਲ ਨਹੀਂ, ਮੈਂ ਪੜ੍ਹੀ ਲਿਖੀ ਹੋਵਾਂ ਜਾਂ ਨਾ ਹੋਵਾਂ, ਇਹਦੇ ਵਿੱਚ ਤੁਹਾਨੂੰ ਕੀ?
ਨਹੀਂ, ਮੈਨੂੰ ਹੈ ਨਹੀਂ ਕੋਈ, ਮੈਨੂੰ ਮਤਲਬ ਆਪਣੇ ਪੈਸਿਆਂ ਨਾਲ, ਠੀਕ ਵਾ ਨਾ? ਸਾਨੂੰ ਪੈਸੇ ਚਾਹੀਦੇ ਆ, ਸਿੱਧੀ ਗੱਲ ਵਾ।
ਜਾਓ, ਨਹੀਂ ਮਿਲਣੇ ਤੁਹਾਨੂੰ ਪੈਸੇ, ਕੀ ਕਰ ਲੋਗੇ? ਕਰ ਲੋ ਇਕੱਠੇ ਜਿਹਨੂੰ ਕਰਨਾ ਤੁਸੀਂ।
ਨਹੀਂ ਮਿਲਦੇ ਕਿਉਂ ਨਹੀਂ ਪਤਾ ਸੰਦੀਪ, ਆ ਕਿਦਾਂ ਦੀ ਗੱਲ ਹੋਈ? ਜਦੋਂ ਮੈਂ ਆਵਾਂ ਉਦੋਂ ਤੇਰੇ ਮੂੰਹ ਤੇ ਇਹੋ ਗੱਲ ਹੁੰਦੀ ਆ।
ਜਦੋਂ ਪਿਆਰ ਨਾਲ ਗੱਲ ਕਰਨੀ ਨਹੀਂ ਤੇ ਫਿਰ ਇਦਾਂ ਦੀਆਂ ਗੱਲਾਂ ਸੁਣਨੀਆਂ। ਨਾਲੇ ਤੁਸੀਂ ਪੜ੍ਹੀ ਲਿਖੀ ਦੇ ਮਿਹਣੇ ਮਾਰਦੇ ਆ ਨਾ, ਕੋਈ ਗੱਲ ਨਹੀਂ, ਇਹ ਵੀ ਤੁਹਾਨੂੰ ਪਤਾ ਲੱਗ ਜਾਣਾ ਵਾ ਪੜ੍ਹੀ ਲਿਖੀ ਕੌਣ ਜ਼ਿਆਦਾ।
ਖਰੇ ਕੀ ਕਰ ਦੇਣਾ ਵਾ। ਪੜ੍ਹੀ ਲਿਖੀ ਜਦੋਂ ਦੀ ਆਈ ਉਦੋਂ ਦੀ ਤੇਰੇ ਮੂੰਹ ਤੇ ਮੈਂ ਕਦੀ ਵੇਖੀ ਨਹੀਂ ਵੀ ਕੀ ਤੂੰ ਪੜ੍ਹੀ ਲਿਖੀ ਆਂ।
ਤੇ ਪੜ੍ਹੇ ਲਿਖੇ ਮੂੰਹ ਤੇ ਹੋਣਾ ਵਾ।
ਨਾ ਬੋਲਣ ਤੋਂ ਪਤਾ ਲੱਗ ਜਾਂਦਾ ਸੰਦੀਪ।
ਤੇ ਤੁਸੀਂ ਨਹੀਂ ਬੋਲਦੇ ਅਨਪੜ੍ਹਾਂ ਵਾਂਗੂ?
ਨਾ ਵੀ ਉਹਦੀ ਬੋਲ ਬਾਣੀ ਤੋਂ ਪਤਾ ਲੱਗ ਜਾਂਦਾ ਵੀ ਕੌਣ ਪੜਿਆ ਤੇ ਕੌਣ ਨਹੀਂ ਆ।
ਉਹ ਸਾਰੇ ਇਦਾਂ ਹੀ ਬੋਲਦੇ ਆ। ਕੋਈ ਗੱਲ ਨਹੀਂ, ਜੇ ਮੈਂ ਨਹੀਂ ਨਾ ਪੜ੍ਹੀ ਤੇ ਕੋਈ ਗੱਲ ਨਹੀਂ, ਤੇ ਤੁਸੀਂ ਪੜ੍ਹਾ ਦਿਓ ਫਿਰ ਜੇ ਮੈਂ ਨਹੀਂ ਪੜ੍ਹੀ ਤੇ।
ਅਸੀਂ ਠੇਕਾ ਲਿਆ ਵਾ? ਹੱਦ ਹੋਈ ਕਿ ਤੁਹਾਡੇ ਵਾਲੀ ਕਿਤੇ।
ਮੂੰਹ ਚੁੱਕ ਕੇ ਤੇ ਆ ਜਾਂਦੀਆਂ ਵਾ। ਜਾਓ ਜਾ ਕੇ ਤੇ ਕੰਮ ਕਰੋ, ਕੋਈ ਗੱਲ ਨਹੀਂ, ਦੇ ਦਾਂਗੇ ਪੈਸੇ।
ਮੇਰੀ ਗੱਲ ਸੁਣੋ, ਸਾਨੂੰ ਪੈਸੇ ਚਾਹੀਦੇ ਆ ਤਾਂ ਸਾਨੂੰ ਪੈਸੇ ਦਿਓ। ਮੈਂ ਤੁਹਾਡੇ ਘਰ ਆਉਣਾ ਨਹੀਂ ਚਾਹੁੰਦੀ, ਮੱਥਾ ਹੀ ਟੇਕਿਆ ਤੁਹਾਨੂੰ ਤੇ ਮੈਂ ਵੀ ਨਾ ਹੀ ਆਵਾਂ।
ਤੇ ਫਿਰ ਆਏ ਕੀ ਕਰਨ?
ਗੱਲ ਤੇਰੀ ਸੱਸ ਨਾਲ ਕਰਨੀ ਹੁੰਦੀ ਤੇ ਗੜੀਆਂ ਇਹ ਮੱਥੇ ਲੱਗ ਜਾਂਦੀ ਹੈ ਮੇਰੇ।
ਆ ਗਈ ਮੂੰਹ ਚੁੱਕ ਕੇ। ਗਰਮੀ ਉੱਤੋਂ ਇੰਨੀ ਆ, ਇਹ ਸਿਰ ਖਾਣ ਆ ਗਈ ਹੋਰ। ਉਧਰੋਂ ਮੰਮੀ ਦਾ ਨਹੀਂ ਪਤਾ ਲੱਗਣ ਡਿਆ, ਪਤਾ ਨਹੀਂ ਕਿੱਥੇ ਚੱਲ ਗਏ ਆ। ਇਹਨਾਂ ਨੂੰ ਆ ਲੈਂਦੇ, ਇਹ ਕਿੱਡੇ ਸਿਆਣੇ ਬਣੇ ਆ, ਪੰਜਾਹ ਹਜ਼ਾਰ ਰੁਪਇਆ ਫੜਾਤਾ, ਨਾ ਪੁੱਛਿਆ ਨਾ ਗਿੱਛਿਆ।
ਸੰਦੀਪ, ਪਾਣੀ ਲੈ ਕੇ ਆਈ ਹਾਂ।
ਪਾਣੀ ਤੇ ਮੈਂ ਤੁਹਾਨੂੰ ਦਿੰਨੀ ਆ, ਮੇਰੀ ਗੱਲ ਸੁਣੋ।
ਹਾਂਜੀ।
ਤੁਸੀਂ ਉਧਰ ਪੈਸੇ ਦੇ ਕੇ ਆਏ ਸੀ ਰੁਪਿੰਦਰ ਨੂੰ?
ਨਹੀਂ।
ਝੂਠ ਕਿਉਂ ਬੋਲਦੇ ਆ?
ਤੈਨੂੰ ਕੌਣ ਕਹਿੰਦਾ?
ਰੁਪਿੰਦਰ ਆਪ ਆਈ ਸੀ ਦੱਸਣ। ਤੁਸੀਂ ਮੇਰੇ ਤੋਂ ਚੋਰੀ ਪੈਸੇ ਕਿਉਂ ਦਿੱਤੇ, ਦੱਸਿਆ ਕਿਉਂ ਨਹੀਂ? ਮੰਮੀ ਨੂੰ ਦੱਸਿਆ ਸੀ?
ਉਹ ਸੰਦੀਪ, ਮੈਂ ਉਹ ਕਹੀ ਜਾਂਦੇ ਆ ਬਾਰ-ਬਾਰ, ਥੋੜੇ ਕੁ ਪੈਸੇ ਦੇ ਦਿੰਨਾ ਵਾ।
ਆਪਣੀ ਮਰਜ਼ੀ ਨਾਲ ਚੁੱਪ ਕਰਕੇ ਦੇਤੇ ਹਨਾ। ਸਿਆਣੇ ਘੱਟ ਬਣਿਆ ਕਰੋ। ਮੰਮੀ ਨੂੰ ਤਾਂ ਪੁੱਛ ਲੈਂਦੇ ਕਮ ਸੇ ਕਮ, ਜੇ ਮੈਨੂੰ ਨਹੀਂ ਪੁੱਛਣਾ ਸੀ ਤੇ।
ਉਹਨਾਂ ਦੇ ਪੈਸੇ ਦੇਣੇ ਨਹੀਂ ਆ?
ਦੇਣੇ ਨਹੀਂ ਆ।
ਥੋੜੇ ਬਹੁਤੇ ਕਰਕੇ ਦਿੰਨੇ ਆ।
ਤੇ ਸਾਰੇ ਦੇ ਆਉਣੇ ਸੀ ਜਿੰਨੇ ਮਿਲੇ ਸੀ ਉਧਰੋਂ। ਪੰਜਾਹ ਕਿਉਂ ਦਿੱਤਾ, ਲੱਖ ਦਿੰਦੇ।
ਮੂੰਹ ਚੁੱਕਿਆ ਤੇ ਉਧਰ ਚੱਲ ਗਏ।
ਮੈਨੂੰ ਕੀ ਪਤਾ, ਉਹਨੇ ਦੱਸ ਦੇਣਾ ਆ ਕੇ। ਮੈਂ ਤੇ
ਅੱਛਾ, ਆਪਣੇ ਵੱਲੋਂ ਚੋਰੀ ਗਏ ਸੀ ਨਾ ਤੁਸੀਂ?
ਮੈਂ ਘਰ ਕੀ ਦੱਸਣਾ ਵਾ, ਮੈਂ ਥੋੜੇ ਥੋੜੇ ਕਰਕੇ ਨਾ ਆਪੇ ਹੀ ਦੇਈ ਜਾਣੇ ਸੀ। ਪਾਥੀਆਂ ਹੀ ਪੱਥਣ ਡਿਆ ਸੀ ਮੈਂ, ਬਾਕੀ ਉਧਰੋਂ ਦੇ ਦੇਣੇ ਸੀ।
ਮੇਰੀ ਸੁਣੋ ਗੱਲ, ਘਰ 'ਚ ਤੁਹਾਡੇ ਕੋਲ ਇਨਵੇਟਰ ਹੈ ਨਹੀਂ ਆ, ਉਹਨੂੰ ਚੁੱਪ ਕਰਕੇ ਪੈਸੇ ਫੜਾਏ ਆ, ਤੁਹਾਡੇ ਕੋਲ ਇਨਵੇਟਰ ਨਹੀਂ ਲਿਆਂਦਾ ਜਾਂਦਾ? ਇੱਥੇ ਮੈਂ ਮੱਖੀਆਂ ਮਾਰਨ ਡਈ ਆ। ਮੈਂ ਸੋਚਿਆ ਇਹਨਾਂ ਕੋਲ ਪੈਸੇ ਹੈਗੇ ਆ, ਚੱਲ ਇਨਵੇਟਰ ਲੈ ਹੀ ਆਉਣਾ ਇਹਨਾਂ ਨੇ। ਨਾਲ ਮੇਰੀ ਗੱਲ ਸੁਣੋ, ਮੰਮੀ ਕਿੱਥੇ ਗਏ ਆ?
ਮੈਂ ਕੋਈ ਪਤਾ ਨਹੀਂ, ਮੰਮੀ ਨੇ ਮੈਨੂੰ ਆਪ ਨਹੀਂ ਦੱਸਿਆ। ਮੈਂ ਤਾਂ ਰੋਟੀ ਖਾ ਕੇ ਚੱਲ ਗਿਆ ਹਵੇਲੀ।
ਤੁਹਾਨੂੰ ਦੱਸ ਕੇ ਨਹੀਂ ਗਏ?
ਇਹ ਮੈਨੂੰ ਨਹੀਂ ਦੱਸਿਆ ਮੰਮੀ ਨੇ।
ਚੁੱਪ ਕਰਕੇ ਤੁਰ ਪੈਂਦੇ ਆ, ਨਾ ਉਹ ਵੀ ਦੱਸਦੇ ਆ। ਉਹਨਾਂ ਨੂੰ ਮੈਂ ਕਹਿ ਕੇ ਗਈ ਸੀ ਮੇਰੇ ਆਉਂਦੇ ਨਾ ਇਨਵੇਟਰ ਹੋਣਾ ਚਾਹੀਦਾ ਵਾ। ਤੁਹਾਡੇ ਨਾਲ ਗੱਲ ਕੀਤੀ ਕਿ ਨਹੀਂ ਕੀਤੀ ਮੰਮੀ ਨੇ?
ਸੰਦੀਪ, ਗੱਲ ਤੇ ਕੀਤੀ ਸੀ, ਤੂੰ ਆਪ ਦੱਸ ਇਨਵੇਟਰ ਕਿੱਥੋਂ ਲੈ ਆਈ ਹੋਣੀ?
ਤੇ ਉਹ ਪੈਸੇ ਨਾ ਦਿੰਦੇ ਉਹਨੂੰ ਤੇ ਉਹ ਇਨਵੇਟਰ ਆ ਜਾਣਾ ਸੀ।
ਮੈਨੂੰ ਕੀ ਪਤਾ, ਉਹਨਾਂ ਆ ਕੇ ਦੱਸ ਦੇਣਾ ਵਾ, ਮੈਂ ਤਾਂ ਚੋਰੀ ਦਿੱਤੇ ਸੀ।
ਆਹੋ, ਇਦਾਂ ਚੋਰੀ ਚੋਰੀ ਦੇਈ ਜਾਇਆ ਕਰੋ ਪੈਸੇ, ਵਾਧੂ ਆਏ ਨੇ ਤੁਹਾਡੇ ਕੋਲ। ਜਦੋਂ ਉਹਦੇ ਨਾਲ ਇੱਕ ਵਾਰੀ ਗੱਲ ਕਰ ਲਈ ਆ ਕਿ ਦੇ ਦਾਂਗੇ ਹੌਲੀ ਹੌਲੀ ਪੈਸੇ, ਤੇ ਫਿਰ ਤੁਸੀਂ ਕਿਉਂ ਦੇਣਗੇ?
ਤੇ ਹੌਲੀ ਹੌਲੀ ਮੈਂ ਕਿੰਨੇ ਕੁ ਦੇ ਆਇਆ ਸੀ? ਪੰਜਾਹ ਹਜ਼ਾਰ ਹੀ ਦਿੱਤਾ ਬਸ।
ਉਹ ਅਗਲੀ ਵੀਹ ਵੀਹ ਗੱਲਾਂ ਸੁਣਾ ਕੇ ਗਈ ਇੱਥੇ, ਪੰਜਾਹ ਦੇਤਾ ਵਾ, ਅਸੀਂ ਲੱਖ ਮੰਗਿਆ ਸੀ। ਹੁਣ ਕਿੱਥੋਂ ਦੋਗੇ ਅੱਗਿਓਂ?
ਉਹਨੇ ਕਿਹਾ ਕੋਈ ਗੱਲ ਨਹੀਂ, ਹੁਣ ਜੇ ਇਦਾਂ ਕਰਨ ਡਈ ਆ ਨਾ ਤਾਂ ਅੱਗੋਂ ਇਹ ਵੀ ਨਹੀਂ ਮਿਲਣੇ ਕਰਨੇ ਫਿਰ।
ਨਹੀਂ, ਕੋਈ ਗੱਲ ਨਹੀਂ, ਤੁਹਾਡੇ ਕੋਲ ਵਾਧੂ ਪੈਸੇ ਦੇ ਆਉਣੇ ਸੀ। ਅੱਗੇ ਪੰਜਾਹ ਦਿੱਤਾ, ਹੁਣ ਲੱਖ ਦੇ ਆਇਓ।
ਮੈਨੂੰ ਭਾਬੀ ਦੀ ਸਮਝ ਨਹੀਂ ਆਈ। ਭਾਬੀ ਨੂੰ ਕਹਿ ਕੇ ਵੀ ਆਇਆ ਮੈਂ, ਭਾਬੀ ਨਾ ਦੱਸੀ ਕਿਸੇ ਨੂੰ, ਮੈਂ ਚੋਰੀ ਦੇਣ ਲੱਗਾ ਪੈਸੇ। ਜਾਣ ਕੇ ਦੱਸਣ ਆਈ ਆ। ਮੈਂ ਲਵਲੀ ਨੂੰ ਦੱਸਦਾ ਨਾ ਜਾ ਕੇ, ਲਵਲੀ ਇਦਾਂ ਕੀਤਾ ਭਾਬੀ ਨੇ। ਲਵਲੀ,
ਆਇਆ ਦਲਜੀਤ?
ਇਹ ਮੇਰੀ ਗੱਲ ਸੁਣੀ ਆ, ਕਿੱਧਰੋਂ ਆਇਆ ਸੀ?
ਹਾਂ, ਕੋਹ ਨਹੀਂ, ਇੱਥੇ ਗਿਆ ਸੀ ਸ਼ਹਿਰ ਮਾੜਾ ਜਿਹਾ।
ਸ਼ਹਿਰ ਤੇ ਗਿਆ ਸੀ।
ਆਹੋ।
ਮੈਂ ਕੱਲ ਘਰ ਗਿਆ ਸੀ, ਤੂੰ ਘਰ ਹੈ ਨਹੀਂ।
ਆਹੋ, ਮੈਂ ਕੱਲ ਵੀ ਗਿਆ ਸੀ ਕਿਤੇ।
ਥੋੜੇ ਕੁ ਪੈਸੇ ਬਚੇ, ਪੰਜਾਹ ਹਜ਼ਾਰ ਰੁਪਈਆ, ਤੇ ਮੈਂ ਘਰਦਿਆਂ ਨੂੰ ਚੋਰੀ ਨਾ ਭਾਬੀ ਨੂੰ ਫੜਾ ਆਇਆ ਸੀ।
ਆਹੋ। ਉਹ ਆਹੋ, ਮੈਨੂੰ ਦੱਸਿਆ ਸੀ ਉਹਨੇ ਰਾਤੀ।
ਉਹ ਦੱਸਿਆ ਤਾਂ ਹੈਗਾ ਸੀ।
ਹਾਂ।
ਉਹ ਆ ਕੇ ਨਾ ਸੰਦੀਪ ਨੂੰ ਦੱਸ ਆਈ ਕਿਤੇ।
ਅੱਜ?
ਆਹੋ।
ਲੈ ਦੱਸ, ਇਹਨੂੰ ਮੈਂ ਰਾਤੀ ਸਮਝਾਇਆ ਵੀ ਹੈਗਾ ਸੀ ਵੀ ਜਿੰਨੇ ਉਹ ਦੇ ਕੇ ਗਿਆ ਵਾ ਨਾ, ਇੰਨੇ ਚ ਚੁੱਪ ਕਰਕੇ ਤੈਨੂੰ ਰੱਖ ਲਾ, ਫੇਰ ਦੇ ਦੂਗਾ ਵਿਚਾਰਾ।
ਯਾਰ ਮੈਂ ਚੋਰੀ ਦਿੱਤੇ ਸੀ। ਪਰ ਸੰਦੀਪ ਮੈਨੂੰ ਬੋਲਣ ਡਈ, ਤੂੰ ਮੇਰੇ ਤੋਂ ਪੁੱਛੇ ਬਿਨਾਂ ਕਿੱਦਾਂ ਪੈਸੇ ਦਿੱਤੇ, ਅੱਗੇ ਤੋਂ ਮੈਂ ਕਿੱਦਾਂ ਦਊਂਗਾ?
ਇਹਦਾ ਵੀ ਦਿਮਾਗ ਨਹੀਂ ਕੰਮ ਕਰਦਾ ਵੀ ਚੱਲ ਜੇ ਜੇ ਮਿਲਣ ਡੇ ਆ ਤੈਨੂੰ ਥੋੜੇ ਥੋੜੇ ਕਰਕੇ ਤੇ ਤੂੰ ਰੱਖ ਲਾ। ਉਹ ਤੈਨੂੰ ਕੀ ਦੱਸਾਂ ਯਾਰ, ਇਹ ਬੁੜੀਆਂ ਦਾ ਦਿਮਾਗ ਹੈ ਨਹੀਂ ਆ।
ਪਤਾ ਨਹੀਂ ਪਰ
ਬਥੇਰਾ ਸਮਝਾਇਆ ਸੀ ਰਾਤੀ ਇਹਨੂੰ ਮੈਂ।
ਉਹ ਵੀ ਉਦਾਂ ਦੀ, ਉਹ ਕਹਿੰਦੀ ਦੇਣੇ ਨਹੀਂ ਆ। ਦੱਸ ਪੈਸੇ ਦੇਣੇ ਕਿਉਂ ਨਹੀਂ ਆ ਜੇ ਅਗਲੇ ਕੋਲ ਲਏ ਆ ਤੇ?
ਹੁਣ ਤੈਨੂੰ ਕੀ ਆਂਦੀ ਉਹ?
ਉਹ ਪਈ ਆ, ਮੈਨੂੰ ਚੰਗਾ ਭਲਾ ਬੁਰਾ ਭਲਾ ਬੋਲਣ ਡਈ ਕਿ।
ਉਹਨੇ ਤੇ ਫਿਰ ਪੈਣਾ ਹੀ ਆ, ਇੱਕ ਘਰ ਚੋਂ ਚੋਰੀ ਦਿੱਤੇ ਤੂੰ ਪੈਸੇ। ਉਹ ਚੱਲ ਕੋਈ ਗੱਲ ਨਹੀਂ ਯਾਰ, ਤੂੰ ਟੈਨਸ਼ਨ ਨਾ ਲੈ, ਮੈਂ ਫੇਰ ਸਮਝਾਉਂਗਾ ਇਹਨੂੰ ਵੀ ਤੂੰ ਕੱਲ ਹੀ ਗੱਲ ਕਰਕੇ ਆਈ ਉਹਨਾਂ ਨਾਲ।
ਸਮਝਾਈ ਮਾੜਾ ਜਿਹਾ, ਕੋਈ ਗੱਲ ਨਹੀਂ, ਜਦੋਂ ਵੀ ਪੈਸੇ ਹੁਣ ਕਰਨਗੇ ਨਾ, ਮੈਂ ਪਾਥੀਆਂ ਹੀ ਪੱਥਣ ਡਿਆ ਵਾਂ, ਬੰਦੇ ਮੈਂ ਦੋ ਲਾਏ ਆ, ਜਿੰਨੇ ਵੀ ਪੈਸੇ ਹੋਣਗੇ ਮੈਂ ਤੁਹਾਡੇ ਘਰ ਦੇ ਜਾਊਂਗਾ।
ਉਹ ਪਾਥੀਆਂ ਦੇ ਕਿੰਨੇ ਕੁ ਪੈਸੇ ਬਣ ਜਾਣੇ ਆ, ਤੂੰ ਤੇ ਸ਼ਦਾਈ ਆ, ਉਹਨਾਂ ਨੂੰ ਨੀ ਦਿਹਾੜੀ ਦੇਣੀ।
ਉਹ ਨਹੀਂ, ਉਹ ਉਦਾਂ ਹੀ ਆ। ਬੰਦੇ ਨਾ ਮੈਂ ਹੱਲੇ ਤੇ ਲਿਆਂਦੇ ਸੀ।
ਅੱਛਾ।
ਉਦਾਂ ਮਾੜਾ ਮੋਟਾ ਖਵਾ ਪਿਆ ਦਊਂਗਾ ਉਹਨਾਂ ਨੂੰ, ਉਹ ਫ੍ਰੀ ਚ ਹੀ ਲੱਗੇ ਆ।
ਉਹ ਚੱਲ ਹੈ ਤੇ ਵਧੀਆ ਵਾ, ਪਰ ਮੈਂ ਤਾਂ ਕਹਿੰਦਾ ਵੀ ਛੱਡ, ਤੂੰ ਕਿਹੜੇ ਕੰਮਾਂ ਨੂੰ ਪਿਆ ਵਾ। ਉਦਾਂ ਕੋਈ ਵੇਖ ਲੈ ਸੱਤ ਅੱਠ ਹਜ਼ਾਰ ਦੇ ਜੇ ਕਿਤੇ ਲੱਗਣਾ ਤੇ ਤੈਨੂੰ ਲਵਾ ਦਿੰਦਾ ਮੈਂ।
ਯਾਰ ਡੰਗਰ ਹੀ ਵੇਖਣੇ ਪੈਂਦੇ ਆ ਨਾ ਫਿਰ, ਇਹ ਕਿੰਨੇ ਵੇਖਣੇ ਆ?
ਉਹ ਚੱਲ ਉਹ ਤੇ ਠੀਕ ਵਾ, ਕੋਈ ਗੱਲ ਨੀ, ਮੈਂ ਰੁਪਿੰਦਰ ਨੂੰ ਸਮਝਾਉਣਾ ਵਾ ਜਾ ਕੇ, ਤੂੰ ਟੈਨਸ਼ਨ ਨਾ ਲੈ।
ਸਮਝਾਈ ਮਾੜਾ ਜਿਹਾ ਚੰਗਾ।
ਕੋਈ ਗੱਲ ਨੀ, ਇਹਨੂੰ ਵੀ ਸਮਝਾ ਦੇ ਤੂੰ, ਕਹੀਂ ਵੀ ਦੇਣੇ ਤੇ ਹੈ ਹੀ ਉਹਨਾਂ ਦੇ ਪੈਸੇ।
ਸਮਝਾਉਣਾ ਉਹਨੂੰ ਕੀ ਆ, ਉਹ ਬੋਲਦੀ ਬੜਾ ਵਾ ਤੇ।
ਮੇਰੀ ਗੱਲ ਸੁਣ, ਨਾਲੇ ਇੱਕ ਗੱਲ ਮੈਂ ਹੋਰ ਪੁੱਛਣੀ ਸੀ, ਸੰਦੀਪ ਰੋਜ਼ ਕਿੱਥੇ ਜਾਂਦੀ ਆ ਪਰਸ ਲੈ ਕੇ?
ਜਾਣਾ ਕਿੱਥੇ ਆ, ਨੌਕਰੀ ਲੱਭਣ ਡਈ ਯਾਰ ਉਹ।
ਹਾਂ, ਨੌਕਰੀ ਲੱਭਣ ਡਈ ਆ?
ਆਹੋ।
ਕਿੱਥੇ ਲੱਗਣਾ ਉਹਨੇ ਨੌਕਰੀ ਤੇ?
ਨਾਲੇ ਸ਼ਹਿਰ ਜਾਂਦੀ ਆ, ਕਹਿੰਦੀ ਕੋਈ ਪੰਦਰਾਂ ਵੀਹ ਹਜ਼ਾਰ ਦੀ ਨੌਕਰੀ ਮਿਲ ਜਾਣੀ ਆ ਮੈਨੂੰ।
ਆਹੋ। ਉਹ ਚੱਲ ਵਧੀਆ, ਉਦਾਂ ਤੇ ਪੜ੍ਹੀ ਲਿਖੀ ਆ, ਜੇ ਕਿਤੇ ਮਿਲ ਜੂਗੀ ਤੇ।
ਇਹ ਵਧੀਆ ਗੱਲ ਵਾ ਵੈਸੇ ਮਿਲ ਜੇ ਤੇ।
ਪਰ ਮੈਂ ਤੇ ਆਂਦਾ ਸੀ ਵੀ ਘਰੇ ਰੱਖ ਉਹਨੂੰ।
ਹੁਣ ਕਹਿਣ ਡਈ ਆ ਮੈਂ ਪੜ੍ਹੀ ਲਿਖੀ ਆ, ਨੌਕਰੀ ਕਰ ਲਓ ਮੈਨੂੰ।
ਉਹ ਕਹਿਣ ਤੇ ਡਈ ਆ, ਪਰ ਲੋਕਾਂ ਦੇ ਕਿਹੜੇ ਮੂੰਹ ਫੜ ਲੈਣੇ ਆ, ਲੋਕਾਂ ਗੱਲਾਂ ਕਰਨੀਆਂ ਮੁੜ ਕੇ ਵੀ ਨਹੁੰ ਦੇ ਸਿਰੋਂ ਖਾਣ ਡੇ ਆ।
ਹੁਣ ਮੈਂ ਉਹਨੂੰ ਕੀ ਕਹਾਂ, ਨਹੀਂ ਮੰਨਦੀ ਭਰਾਵਾ ਉਹ।
ਤੂੰ ਕੀ ਕਹਿਣਾ, ਮੰਮੀ ਨੂੰ ਕਹਿ ਕੇ ਵੇਖ ਲਈ।
ਮੰਮੀ ਦੇ ਸਿਰ ਦੇ ਵਾਲਾਂ ਨੂੰ ਪੈਂਦੀ ਭਰਾਵਾ ਉਹ ਤੇ, ਨਹੀਂ ਮੰਨਦੀ।
ਚੱਲ ਠੀਕ ਆ ਭਰਾ, ਨਹੀਂ ਮੰਨਦੀ ਤੇ ਮੈਂ ਉਹਨੂੰ ਸਮਝਾਉਣਾ ਵਾ ਜਾ ਕੇ, ਕੋਈ ਗੱਲ ਨਹੀਂ, ਹੁਣ ਨਹੀਂ ਕਹਿੰਦੀ ਉਹ।
ਸਮਝਾ ਦੀ ਚੰਗਾ ਮਾੜਾ ਚੰਗਾ।
ਦੱਸ, ਰੁਪਿੰਦਰ ਦਾ ਵੀ ਦਿਮਾਗ ਨਹੀਂ ਕੰਮ ਕਰਦਾ ਵੀ ਜੇ ਪੰਜਾਹ ਹਜ਼ਾਰ ਦੇ ਕੇ ਗਿਆ ਵਾ ਤੇ ਤੂੰ ਜ਼ਰੂਰ ਇਹਨਾਂ ਦੇ ਘਰ ਜਾ ਕੇ ਕਹਿਣਾ ਵਾ। ਉਹ ਤੇ ਅੱਗੇ ਉਹੋ ਜਿਹੀ ਆ, ਜੇ ਪੰਜਾਹ ਪੰਜਾਹ ਕਰਕੇ ਨਿਕਲਦਾ ਵਾ ਤੇ ਤੂੰ ਨਿਕਲਦੇ ਪੈਸੇ। ਉਦਾਂ ਹੀ ਸ਼ਦੈਨ ਹੋਈ, ਇਹਨੂੰ ਮੈਂ ਕਹਿਣਾ ਵਾ ਜਾ ਕੇ।